ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਵਲੌਗ ਦੇ ਵਿੱਚ। ਅੱਜ ਦਾ ਜਿਹੜਾ ਵਲੌਗ ਆ ਬਹੁਤ ਜੀ ਜ਼ਿਆਦਾ ਸਪੈਸ਼ਲ ਆ। ਅੱਜ ਜਿਹੜੀ ਚੀਜ਼ ਦੀ ਅਸੀਂ ਗੱਲ ਕਰਾਂਗੇ, ਹੈਗਾ ਤਾਂ ਟੋਏ ਆ ਛੋਟਾ, ਪਰ ਹੈਗਾ ਬਹੁਤ ਘੈਂਟ ਆ। ਅੱਜ ਗੱਲ ਕਰਾਂਗੇ ਜੀ D J I drone the Mini three, ਜਿਹੜਾ ਅੱਜ ਆਪਾਂ ਨੂੰ ਮਿਲ ਗਿਆ ਆ। ਆਪਣੇ ਬ੍ਰਦਰ ਨੇ ਸਾਨੂੰ ਭੇਜਿਆ ਸੀ, ਆਰਡਰ ਕੀਤਾ ਸੀ ਅਸੀਂ ਬਾਹਰੋਂ, ਕਿਉਂਕਿ ਇੱਥੇ ਤੁਹਾਨੂੰ ਪਤਾ ਇਹਦੀ ਕੋਈ ਹੈ ਨਹੀਂ, ਸ਼ਾਪ ਹੈ ਨਹੀਂ ਇੰਡੀਆ ਦੇ ਵਿੱਚ। ਸੋ ਇਹ ਜਿਹੜੀਆਂ ਚੀਜ਼ਾਂ ਆ ਵਧੀਆ ਬਾਹਰੋਂ ਹੀ ਮਿਲਦੀਆਂ ਆ। ਜੇ ਇੱਥੇ ਹੋਵੇ ਵੀ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਵੀ ਉਹ ਅਸਲੀ ਆ ਕਿ ਨਕਲੀ ਆ, ਕਿਉਂਕਿ ਕਾਪੀ ਸਮਾਨ ਬਹੁਤ ਆਉਂਦਾ ਆ। ਸੋ ਆਪਾਂ ਨੂੰ ਅੱਜ ਮਿਲ ਗਿਆ ਆ, ਅਨਬਾਕਸਿੰਗ ਕਰਾਂਗੇ ਅੱਜ, ਰਿਵਿਊ ਦੇਵਾਂਗੇ ਇਹਦਾ। ਸੋ ਕਿੱਦਾਂ ਦਾ ਸਮਾਨ ਆ, ਕੀ ਕੀ ਆ ਇਹਦੇ ਵਿੱਚ। ਸੋ ਆਪਾਂ ਮੈਂ ਪਹਿਲਾਂ ਵੀ ਇਹ ਖੋਲ ਕੇ ਦੇਖ ਲਿਆ ਸੀਗਾ, ਵੈਸੇ ਤਾਂ ਓਪਨ ਕਰ ਲਿਆ ਸੀ, ਪਰ ਤੁਹਾਡੇ ਲਈ ਵੀਡੀਓ ਲਈ ਫੇਰ ਦੁਬਾਰਾ ਵਿੱਚ ਡੱਬੇ 'ਚ ਪਾ ਕੇ ਫੇਰ ਪੈਕ ਕੀਤਾ। ਹੁਣ ਦੁਬਾਰਾ ਓਪਨ ਕਰਾਂਗੇ। ਆਜੋ ਤੁਹਾਨੂੰ ਦਿਖਾਉਣੇ ਆ ਜੀ। ਇਸ ਪਟਾਰੀ ਦੀ ਆ, ਆਹ ਪਟਾਰੀ ਆ, ਇਹਦੇ ਵਿੱਚ ਹੀ ਸਾਰਾ ਕੁਝ ਕੈਦ ਹੋਇਆ ਹੈ, ਜੋ ਵੀ ਆ, ਜੋ ਵੀ ਸਾਨੂੰ ਚਾਹੀਦਾ ਆ। ਸੋ ਇਹ ਜਿਹੜਾ ਬੈਗ ਆ ਬਹੁਤ ਵਧੀਆ ਕੁਆਲਿਟੀ ਦਾ ਬੈਗ ਆ, ਤੋ ਲੈਦਰ ਲੱਗੀ ਹੋਆ। ਇਹਨੂੰ ਉੱਦਾਂ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਇਹਦੇ ਵਿੱਚ ਡਰੋਨ ਪਾ ਕੇ ਲੈ ਕੇ ਜਾਣਾ ਆ। ਉੱਦਾਂ ਵੀ ਕਿਤੇ ਬਾਜ਼ਾਰ ਬਜ਼ੂਰ ਜਾਣਾ, ਕਿਤੇ ਘੁੰਮਣ ਜਾਣਾ, ਇਹਨੂੰ ਤੁਸੀਂ ਆਪਣਾ ਸਮਾਨ ਵਗੈਰਾ ਪਾ ਕੇ ਲਿਜਾ ਸਕਦੇ ਆ। ਤੇ ਵੈਸੇ ਸਮਾਨ ਇਹ ਜਿਹੜਾ ਸਾਰਾ ਕੱਲਾ ਕੱਲਾ ਆਉਂਦਾ ਆ, ਪਰ ਮੈਂ ਇੱਕ ਥਾਂ ਤੇ ਹੀ ਇਕੱਠਾ ਕਰ ਲਿਆ ਆ ਜਿੰਨਾ ਵੀ ਹੈਗਾ ਆ। ਤੋ ਆਪਣੇ ਆਪਣਾ ਆ ਗਿਆ ਜੀ ਰਿਮੋਟ, ਜਿਹਨੇ ਕੰਟਰੋਲ ਕਰਨਾ ਡਰੋਨ ਨੂੰ। ਇਹ ਆਪਾਂ ਕੱਢ ਕੇ ਰੱਖ ਦਿੰਨੇ ਆ। ਸਕਰੀਨ ਵਾਲਾ ਰਿਮੋਟ ਆ ਆਪਣੇ ਕੋਲ, ਇਹ ਹੋ ਗਿਆ। ਤੇ ਹੁਣ ਆ ਗਿਆ ਡਰੋਨ। ਇਹਨੂੰ ਮੈਂ ਰਬੜ ਵਗੈਰਾ ਪਾਤੀ ਸੀ, ਕਿਉਂਕਿ ਜਿਹੜੇ ਇਹਦੇ ਬਲੇਡ ਆ, ਪ੍ਰੋਫਾਈਲਰ ਆ, ਇਹ ਜ਼ਿਆਦਾ ਹਿਲ ਜੁਲ ਬਹੁਤ ਕਰਦੇ ਸੀ। ਤਾਂ ਮੈਂ ਇਹਨੂੰ ਥੋੜਾ ਜਿਹਾ ਦੇਖ ਸਕਦੇ ਆ, ਆਹ ਸੇਫਟੀ ਲਈ ਇਹਦੇ ਕੈਮਰੇ, ਜਿਹੜੀ ਗਿੰਬਲ ਲੱਗੀ ਹੋਈ ਇਹਦੇ ਵਿੱਚ ਕੈਮਰਾ ਲੱਗਾ ਹੋਇਆ ਆ, ਉਹਦੇ ਉੱਤੇ ਸੇਫਟੀ ਲਈ ਕਵਰ ਆ ਇਹ, ਇਹ ਰੱਖ ਦਿੰਨੇ ਆ। ਤੇ ਚਾਰਜਿੰਗ ਕੇਬਲ ਆ ਆਪਣੇ ਕੋਲ, ਬੈਟਰੀਆਂ ਆ ਗਈਆਂ ਇਹਦੀਆਂ। ਤੇ ਹੋਰ ਇਹਦੇ ਨਾਲ ਇਹਦੇ ਹੋਰ ਜਿੰਨੇ ਵੀ ਆ ਪ੍ਰੋਫਾਈਲਰ ਮਿਲੇ ਆ, ਦੇਖ ਸਕਦੇ ਆ, ਦੋ ਦੋ ਚਾਰ ਛੇ ਆ। ਜੇ ਕਿਤੇ ਤੁਹਾਡਾ ਡਰੋਨ ਜਦੋਂ ਤੁਸੀਂ ਵਰਤੋਂ ਵਿੱਚ ਲਿਆਉਣੇ ਆ, ਕਿਤੇ ਐਕਸੀਡੈਂਟ ਹੋ ਜਾਵੇ, ਸਡਨਲੀ ਕੋਈ ਬਲੇਡ ਟੁੱਟ ਜਾਂਦਾ ਹੈ ਪ੍ਰੋਫਾਈਲਰ, ਇਹਨੂੰ ਤੁਸੀਂ ਚੇਂਜ ਕਰ ਸਕਦੇ ਆ। ਚੇਂਜ ਕਰਨ ਦੇ ਲਈ ਇਹਨਾਂ ਨੇ ਆ ਸਕਰੂ ਡਰਾਈਵਰ ਦਿੱਤਾ ਹੋਇਆ ਆ, ਦੇਖ ਸਕਦੇ ਆ। ਇਹਨੂੰ ਵੀ ਆਪਾਂ ਸਾਈਡ ਤੇ ਕਰ ਦਿੰਨੇ ਆ। ਨਾਲ ਬੁੱਕ ਦਿੱਤੀ ਹੋਈ ਆ, ਇਹਦੇ ਵਿੱਚ ਇਨਸਟਰਕਸ਼ਨਾਂ ਜੋ ਵੀ ਹੁੰਦੀਆਂ ਇਹਦੀਆਂ, ਕਿੱਦਾਂ ਉਡਾਉਣਾ ਹੈ, ਕੀ ਕੀ ਕਰਨਾ ਹੈ, ਉਹ ਸਾਰਾ ਕੁਝ ਦਿੱਤਾ ਹੋਇਆ ਹੈ ਇਹਦੇ ਵਿੱਚ। ਇਹ ਵੀ ਆਪਾਂ ਸਾਈਡ ਤੇ ਕਰ ਦਿੰਨੇ ਆ, ਕਿਉਂਕਿ ਜੇ ਇਹ ਸਮਝਾਉਣ ਲੱਗ ਪਏ ਤਾਂ ਬਲੌਗ ਦੋ ਚਾਰ ਘੰਟਿਆਂ ਦਾ ਬਣ ਜਾਣਾ ਆ। ਆਪਾਂ ਐਡਾ ਲੰਬਾ ਬਲੌਗ ਨਹੀਂ ਪਾਉਣਾ, ਛੋਟਾ ਪਾਵਾਂਗੇ।
ਬੈਟਰੀਆਂ ਆਪਣੇ ਕੋਲ ਆ, ਤਿੰਨ ਬੈਟਰੀਆਂ ਆ, ਵੈਸੇ ਇੱਕ ਬੈਟਰੀ ਮਿਲਦੀ ਹੁੰਦੀ ਆ। ਜਿਹੜਾ ਇਹ ਡਰੋਨ ਮੈਂ ਆਰਡਰ ਕੀਤਾ ਸੀ, ਇਹ ਫਲਾਈ ਮੋਰ ਕੰਬੋ ਵਾਲਾ ਆ। ਇਹਦੇ ਨਾਲ ਦੋ ਐਕਸਟਰਾ ਬੈਟਰੀਆਂ ਹੋਰ ਮਿਲ ਜਾਂਦੀਆਂ, ਕਿਉਂਕਿ ਜਦੋਂ ਤੁਸੀਂ ਕੋਈ ਵੀਡੀਓ ਬਣਾਉਣੀ ਆ, ਕੋਈ ਸ਼ੂਟ ਕਰਨਾ ਆ, ਇੱਕ ਜਿਹੜੀ ਬੈਟਰੀ ਹੁੰਦੀ ਆ ਉਹਦਾ ਰਨਿੰਗ ਟਾਈਮ ਹੈਗਾ ਚੌਂਤੀ ਮਿੰਟ ਦਾ ਹੁੰਦਾ ਆ। ਸੋ ਸੋ ਸਾਨੂੰ ਬੈਟਰੀ ਦੀ ਲੋੜ ਪੈਂਦੀ ਆ। ਆਪਾਂ ਨਾਲ ਐਕਸਟਰਾ ਬੈਟਰੀਆਂ ਲਈਆਂ ਆ, ਤਾਂ ਕਰਕੇ ਡਰੋਨ ਜਿਹੜਾ ਆ ਥੋੜਾ ਮਹਿੰਗਾ ਆ। ਇਹ ਬੈਟਰੀਆਂ ਦਾ ਫਾਇਦਾ ਇਹ ਆ ਵੀ ਜਦੋਂ ਬੈਟਰੀ ਡਾਊਨ ਹੁੰਦੀ ਆ, ਅੱਧਾ ਘੰਟਾ ਸ਼ੂਟ ਕਰਕੇ ਤੁਸੀਂ ਦੂਜੀ ਬੈਟਰੀ ਲਾ ਕੇ ਇਹਨੂੰ ਫੇਰ ਉਡਾ ਸਕਦੇ ਆ। ਤਾਂ ਆਪਾਂ ਇਹ ਲਿਆ ਆ। ਤੇ ਬਾਕੀ ਹੁਣ ਤੁਹਾਨੂੰ ਓਪਨ ਕਰਕੇ ਦਿਖਾ ਦਿੰਦੇ ਆ। ਜਦੋਂ ਵੀ ਇਹਨੂੰ ਓਪਨ ਕਰਨਾ, ਇਹਦਾ ਸੇਫਟੀ ਆ, ਇੱਥੋਂ ਥੱਲਿਓਂ ਇਹਨੂੰ ਦੱਬ ਕੇ ਹਲਕਾ ਜਿਹਾ ਕਰਕੇ ਬਸ ਇਦਾਂ ਬਾਹਰ ਇਹਦਾ ਕਵਰ ਆ ਜਾਂਦਾ ਜਿਹੜਾ ਇਹਦੇ ਕੈਮਰੇ ਦੇ। ਦੇਖੋ ਜੀ, ਆਹ ਇਹਦੀ ਗਿੰਬਲ ਹੈ, ਕੈਮਰਾ ਇਹਦੇ ਸਿਰ ਤੇ ਹੀ ਆ। ਬਾਕੀ ਇਹਦੀ ਜਿਹੜੀ ਕੁਆਲਿਟੀ ਆ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦਾ ਇਹ ਡਰੋਨ ਆ। ਕੋਈ ਮਾੜਾ ਮਟੀਰੀਅਲ ਨਹੀਂ ਇਹਦੇ ਉੱਤੇ ਲਾਇਆ ਹੈਗਾ, ਬਹੁਤ ਵਧੀਆ ਇਹਨਾਂ ਨੇ ਪਲਾਸਟਿਕ ਵਧੀਆ ਯੂਜ਼ ਕੀਤੀ ਹੋਈ ਆ। ਤੇ ਆਪਾਂ ਜਦੋਂ ਇਹਦੇ ਪਰ ਖੋਲ੍ਹਣੇ ਆ, ਹੌਲੀ ਹੌਲੀ ਖੋਲ੍ਹਣੇ ਆ, ਦੇਖ ਸਕਦੇ ਆ ਇਸ ਤਰ੍ਹਾਂ ਦੱਬ ਕੇ ਖੁੱਲ ਜਾਣੇ ਇਦਾਂ। ਬੜੇ ਧਿਆਨ ਦੇ ਨਾਲ ਤੁਸੀਂ ਇਹਨੂੰ ਓਪਨ ਕਰਨਾ ਆ, ਕੋਈ ਕਾਹਲੀ ਨਹੀਂ ਕਰਨੀ ਹੈਗੀ, ਕਿਉਂਕਿ ਜੇ ਜ਼ਿਆਦਾ ਕਾਹਲੀ ਕਰੋਗੇ ਹੋ ਸਕਦਾ ਇਹ ਟੁੱਟ ਵੀ ਜਾਵੇ ਇਹਦੇ ਪਰ ਵਗੈਰਾ। ਆਪਾਂ ਇਦਾਂ ਸੇਫਟੀ ਦੇ ਨਾਲ ਹੀ ਓਪਨ ਕਰਨਾ ਜਦੋਂ ਵੀ ਕਰਨਾ ਇਹਨੂੰ। ਦੇਖ ਸਕਦੇ ਆ ਇਸ ਤਰ੍ਹਾਂ ਇਹਦੇ ਪਰ ਪੂਰਾ ਓਪਨ ਹੋ ਗਿਆ ਆ। ਤੇ ਬਾਕੀ ਜੋ ਤੁਸੀਂ ਉਡਾਉਣਾ ਆ, ਕਿਤੇ ਘਾਹ ਵਾਲੀ ਜਗ੍ਹਾ 'ਚ ਧਿਆਨ ਨਾਲ ਰੱਖਿਓ, ਕਿਉਂਕਿ ਇੱਥੇ ਬੈਟਰੀ ਪੈਂਦੀ ਆ ਇਹਦੀ, ਇੱਥੇ ਕੋਈ ਕੀੜੇ ਵਗੈਰਾ ਨਾ ਵੜ ਜਾਵੇ ਜਿਹਦੇ ਨਾਲ ਤੁਹਾਨੂੰ ਕੋਈ ਪ੍ਰੋਬਲਮ ਆ ਜਾਵੇ ਤੁਹਾਡੇ ਡਰੋਨ ਨੂੰ। ਤੇ ਆਪਾਂ ਹੁਣ ਬੈਟਰੀ ਇਹਦੀ ਇੱਕ ਚੱਕਾਂਗੇ। ਇਸ ਤਰ੍ਹਾਂ ਆ ਕਲਿੱਪ ਲੱਗੇ ਹੋਏ ਆ, ਇਹਨੂੰ ਦਬਾ ਕੇ ਬੈਟਰੀ ਬਾਹਰ ਆ ਜਾਂਦੀ ਆ। ਤੇ ਬਹੁਤ ਹੀ ਸੌਖੀ ਜਿਹੜੀ ਬੈਟਰੀ ਆ ਇਹਦੀ ਇਹਦੇ ਵਿੱਚ ਇੰਸਟਾਲ ਹੋ ਜਾਂਦੀ ਇਸ ਤਰ੍ਹਾਂ, ਦੇਖ ਸਕਦੇ ਆ। ਇਹ ਬਸ ਕਲਿੱਕ ਕਰ ਦੇਣਾ ਆ ਤੇ ਬੈਟਰੀ ਹੋ ਜਾਂਦੀ ਪੂਰੀ ਡਨ। ਇੱਥੇ ਮੈਮਰੀ ਕਾਰਡ ਪੈ ਜਾਂਦਾ ਆ ਤੇ ਇੱਥੇ ਵੀ ਇਹਦੀ ਕੇਬਲ ਲੱਗ ਜਾਂਦੀ ਹੈ ਯੂ ਐਸ ਬੀ। ਤੇ ਹੁਣ ਤੁਹਾਨੂੰ ਰਿਮੋਟ ਬਾਰੇ ਥੋੜੀ ਜਾਣਕਾਰੀ ਦੇ ਦਿੰਨੇ ਆ। ਆਹ ਜਿਹੜੇ ਇਹਦੇ ਬਟਨ ਆ ਰਿਮੋਟ ਦੇ, ਇਹ ਓਪਨ ਹੋ ਜਾਂਦੇ ਆ। ਓਪਨ ਹੋ ਕੇ ਇਹਦੀ ਬੈਕ ਸਾਈਡ ਤੇ ਹੀ ਇੱਥੇ ਫਿਕਸ ਹੋ ਜਾਂਦੇ ਆ। ਜਦੋਂ ਤੁਸੀਂ ਯੂਜ਼ ਕਰਨੇ ਆ, ਇੱਥੋਂ ਹੀ ਕੱਢਣੇ ਆ। ਮੈਂ ਪਹਿਲਾਂ ਹੀ ਕੱਢ ਕੇ ਲਗਾ ਲਏ ਸੀਗੇ, ਪਰ ਤੁਸੀਂ ਇੱਥੋਂ ਕੱਢ ਕੇ ਇੱਥੇ ਇੰਸਟਾਲ ਕਰ ਲੈਣੇ ਆ। ਇਹ ਬਹੁਤ ਹੀ ਈਜ਼ੀ ਆ ਤੇ ਇਹਦੀ ਜਿਹੜੀ ਕੁਆਲਿਟੀ ਆ ਰਿਮੋਟ ਦੀ ਬਹੁਤ ਵਧੀਆ ਆ। ਇਸ ਤਰ੍ਹਾਂ ਲੱਗਦਾ ਜਿੱਦਾਂ ਛੋਟੇ ਹੁੰਦੇ ਗੇਮ ਨਹੀਂ ਖੇਡਦੇ ਹੁੰਦੇ ਸੀ, ਉਹੀ ਸਕਰੀਨ ਆ, ਉਹੀ ਰਿਮੋਟ ਆ ਇਹ, ਪਰ ਵਧੀਆ ਕੁਆਲਿਟੀ ਦਾ ਆ ਬਹੁਤ ਜ਼ਿਆਦਾ, ਤਾਂ ਕਰਕੇ ਥੋੜਾ ਕੋਸਟਲੀ ਆ ਇਹ ਰਿਮੋਟ ਜਿਹੜਾ, ਕਿਉਂਕਿ ਜੇ ਤੁਸੀਂ ਇਹ ਡਰੋਨ ਲੈਣਾ ਇੰਨੇ ਪ੍ਰਾਈਸ ਦੇ ਵਿੱਚ ਤੁਹਾਨੂੰ ਵਧੀਆ ਇੱਕ ਵਧੀਆ ਕੰਪਨੀ ਦੀ ਬਾਈਕ ਮਿਲ ਜਾਣੀ ਆ। ਪਰ ਆਪਾਂ ਨੂੰ ਸ਼ੌਂਕ ਆ ਇਹ ਚੀਜ਼ ਦਾ, ਆਪਾਂ ਇਹ ਤਾਂ ਲਿਆ ਆ। ਤੇ ਇਹਨੂੰ ਔਨ ਕਰਨਾ ਆ, ਇਹ ਜਿਹੜਾ ਬਟਨ ਆ ਦੇਖ ਸਕਦੇ ਆ ਪਾਵਰ ਵਾਲਾ, ਇਹਨੂੰ ਹਲਕਾ ਪ੍ਰੈਸ ਕਰਕੇ ਤਾਂ ਦੂਜੀ ਵਾਰੀ ਹੋਲਡ ਕਰਨਾ ਹੈ। ਇੱਕ ਵਾਰੀ ਇੱਦਾਂ ਪ੍ਰੈਸ, ਦੂਜੀ ਵਾਰੀ ਹੋਲਡ ਕਰ ਲੈਣਾ। ਦੇਖ ਸਕਦੇ ਆ ਆਪਣਾ ਜਿਹੜਾ ਇਹ ਰਿਮੋਟ ਆ ਇਹ ਔਨ ਹੋ ਗਿਆ ਆ, ਲਾਈਟ ਆ ਗਈ ਗ੍ਰੀਨ ਤੇ ਨਾਲ ਰੈੱਡ ਲਾਈਟ ਆ। ਰੈੱਡ ਲਾਈਟ ਜਿਹੜੀ ਤਾਂ ਕਰਕੇ ਆ ਕਿਉਂਕਿ ਆਪਣਾ ਜਿਹੜਾ ਡਰੋਨ ਇਹਨਾਂ ਕਨੈਕਟ ਨਹੀਂ ਹੋਇਆ ਹੈਗਾ। ਇਸੇ ਤਰ੍ਹਾਂ ਹੀ ਦੇਖਣ ਤੁਹਾਨੂੰ ਦਿਖਾ ਦਿੰਦਾ ਆ ਵੀ ਜਿਹੜਾ ਡਰੋਨ ਆ ਇਹਦੇ ਉੱਪਰ ਵੀ ਇਹੀ ਬਟਨ ਲੱਗਾ ਹੋਇਆ। ਇਹਨੂੰ ਹਲਕਾ ਇੱਕ ਵਾਰੀ ਪ੍ਰੈਸ ਕਰਨਾ ਆ, ਦੂਜੀ ਵਾਰੀ ਹੋਲਡ ਕਰਨਾ ਆ, ਇਹ ਆਪਣੇ ਆਪ ਹੀ ਆਪਸ ਵਿੱਚ ਕਨੈਕਟ ਹੋ ਜਾਣੇ ਆਟੋਮੈਟਿਕ, ਤੁਸੀਂ ਕੁਝ ਨਹੀਂ ਕਰਨਾ ਹੈਗਾ। ਹਲਕਾ ਪ੍ਰੈਸ, ਹੋਲਡ। ਲਓ ਜੀ, ਇਹਦੇ ਜਿਹੜੇ ਪ੍ਰੋਫਾਈਲਰ ਆ ਥੋੜੇ ਜਿਹੇ ਹਿੱਲ ਗਏ। ਸੋ ਇਹ ਜਿਹੜੇ ਦੋਨੋਂ ਆ, ਜਦੋਂ ਇੱਥੇ ਗ੍ਰੀਨ ਸਿਗਨਲ ਆ ਜਾਣਾ ਆ, ਇਹਨਾਂ ਨੇ ਆਪਸ ਵਿੱਚ ਕਨੈਕਟ ਹੋ ਜਾਣਾ ਆ ਦੋਨਾਂ ਨੇ, ਇਹ ਆਪਣੇ ਆਪ ਹੀ ਆ ਜਾਣਾ ਆ, ਕੋਈ ਐਡਾ ਚੱਕਰ ਨਹੀਂ ਹੈਗਾ। ਇਹਦੇ ਤਿੰਨ ਮੋਡ ਆ ਇਹਨੂੰ ਰਿਮੋਟ ਦੇ, ਇੱਕ ਸਿਨੇਮੈਟਿਕ ਮੋਡ ਆ ਸੀ ਵਾਲਾ, ਐਨ ਵਾਲਾ ਹੈਗਾ ਆ ਨਾਰਮਲ, ਐਸ ਵਾਲਾ ਹੈਗਾ ਆ ਸਪੋਰਟਸ ਮੋਡ। ਤੁਸੀਂ ਜਦੋਂ ਵੀ ਇਹਨੂੰ ਉਡਾਉਣਾ ਆ, ਇਹਨੂੰ ਬਸ ਨਾਰਮਲ ਮੋਡ ਤੇ ਜਾਂ ਸਿਨੇਮੈਟਿਕ ਮੋਡ ਤੇ ਉਡਾਇਓ, ਕਿਉਂਕਿ ਸਪੋਰਟਸ ਮੋਡ ਦੇ ਵਿੱਚ ਇਹ ਬਹੁਤ ਜ਼ਿਆਦਾ ਸਪੀਡ ਨਾਲ ਭੱਜਦਾ ਆ। ਜੇ ਤੁਸੀਂ ਬਿਗਨਰ ਆ ਤੁਹਾਨੂੰ ਪ੍ਰੋਬਲਮ ਪੈ ਸਕਦੀ ਆ, ਇਦਾਂ ਨਾ ਹੋਵੇ ਤੁਹਾਡਾ ਇਹ ਖਰਾਬ ਹੋ ਜਾਵੇ ਜਾਂ ਟੁੱਟ ਜਾਵੇ ਜਾਂ ਕਿਤੇ ਐਕਸੀਡੈਂਟ ਹੋ ਜਾਵੇ, ਕਿਤੇ ਦਰਖਤ ਵਿੱਚ ਵੱਜ ਕੇ ਜਾਂ ਹੋਰ ਕਿਤੇ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਆ। ਆਪਣਾ ਡਰੋਨ ਤੇ ਰਿਮੋਟ ਦੋਨੋਂ ਹੀ ਆਪਸ ਵਿੱਚ ਕਨੈਕਟ ਹੋ ਗਏ ਕਿਉਂਕਿ ਇੱਥੇ ਗ੍ਰੀਨ ਸਿਗਨਲ ਆ ਗਿਆ ਆ ਤੇ ਇੱਧਰ ਵੀ ਗ੍ਰੀਨ ਸਿਗਨਲ ਆ ਗਿਆ। ਤੇ ਆਹ ਯੂ ਐਸ ਬੀ ਕੇਬਲ ਹੈ, ਇਹਦੇ ਨਾਲ ਤੁਸੀਂ ਇਹਨੂੰ ਚਾਰਜ ਕਰ ਸਕਦੇ ਆ, ਬੈਟਰੀਆਂ ਚਾਰਜ ਕਰ ਸਕਦੇ ਆ, ਸਭ ਕੁਝ ਕਰ ਸਕਦੇ ਆ। ਤੋ ਆਹ ਇੱਕ ਹੋਮ ਵਾਲਾ ਬਟਨ ਆ ਤੇ ਇਹ ਇਸ ਸਾਈਡ ਇਸ ਸਾਈਡ ਤੋਂ ਇੱਥੋਂ ਬਣ ਜਾਂਦੀ ਆ ਵੀਡੀਓ ਇਸ ਬਟਨ ਤੋਂ, ਤੇ ਇਧਰੋਂ ਬਣ ਜਾਂਦੀ ਆ ਫੋਟੋ ਕਲਿੱਕ ਹੋ ਜਾਂਦੀ ਆ। ਕੋਈ ਵਿਊ ਲੈਣਾ ਆ, ਵੀਡੀਓ ਤੁਸੀਂ ਬਣਾ ਸਕਦੇ ਆ, ਫੋਟੋ ਕਲਿੱਕ ਕਰਨੀ ਫੋਟੋ ਕਰ ਸਕਦੇ ਆ। ਇਸ ਤੋਂ ਜਿਹੜੀ ਕੈਮਰੇ ਦੀ ਡਾਇਰੈਕਸ਼ਨ ਚੇਂਜ ਹੁੰਦੀ ਆ, ਉੱਪਰ ਥੱਲੇ ਕਰਨਾ ਇਸ ਤੋਂ ਹੋ ਜਾਂਦਾ ਆ। ਤੇ ਬੈਕ ਸਾਈਡ ਤੇ ਉੱਤੇ ਆ, ਇੱਥੇ ਇਹਦੇ ਹੀਟ ਲਈ ਰੱਖਿਆ ਇਹਨਾਂ ਨੇ ਪੁਆਇੰਟ ਦਿੱਤਾ ਹੋਇਆ ਆ ਵੀ ਹੀਟ ਵਗੈਰਾ ਬਾਹਰ ਨਿਕਲ ਜਾਂਦੀ ਆ ਰਿਮੋਟ ਦੀ ਜਿੱਦਾਂ ਹੁੰਦੀ ਆ। ਤੋ ਆਪਾਂ ਹੁਣ ਤੁਹਾਨੂੰ ਇਹ ਜਿਹੜਾ ਆ ਥੋੜਾ ਜਿਹਾ ਉਡਾ ਕੇ ਦਿਖਾਵਾਂਗੇ। ਇਹਨੂੰ ਜਦੋਂ ਵੀ ਉਡਾਉਣਾ ਆ, ਜਿਹੜੇ ਆਹ ਬਟਨ ਆ ਦੋਨੋਂ, ਇਹਨੂੰ ਅੰਦਰਲੀ ਸਾਈਡ ਪੁਸ਼ ਕਰ ਦੇਣਾ ਦੋਨੋਂ ਸਾਈਡਾਂ ਤੇ, ਦੇਖ ਸਕਦੇ ਇਸ ਤਰ੍ਹਾਂ। ਆਪਣਾ ਡਰੋਨ ਜਿਹੜਾ ਰੈਡੀ ਹੋ ਗਿਆ ਫਲਾਈ ਲਈ। ਹੁਣ ਆਪਾਂ ਇਹਨੂੰ ਟੇਕ ਆਫ ਕਰਾਂਗੇ। ਦੇਖ ਸਕਦੇ ਆ ਹਲਕਾ ਉੱਪਰ ਨੂੰ ਚੱਕਾਂਗੇ, ਦੇਖ ਸਕਦੇ ਆ ਬਹੁਤ ਹੀ ਵਧੀਆ ਕੁਆਲਿਟੀ ਦਾ ਆ ਇਹ। ਹਿਲ ਜੁਲ ਮਾੜੀ ਨਹੀਂ ਹੁੰਦੀ, ਹਵਾ ਵੀ ਚੱਲਦੀ ਹੋਵੇ ਕੋਈ ਇਹਨੂੰ ਫਰਕ ਨਹੀਂ ਪੈਂਦਾ ਹੈਗਾ, ਆਰਾਮ ਨਾਲ ਇਹ ਉੱਡ ਜਾਂਦਾ ਆ, ਆਰਾਮ ਨਾਲ ਸਾਰਾ ਕੁਝ ਹੋ ਜਾਂਦਾ ਆ। ਆਪਣਾ ਇੱਥੇ ਵੀ ਸਾਰਾ ਕੁਝ ਸੈੱਟ ਆ, ਜਿੰਨੀਆਂ ਚੀਜ਼ਾਂ ਦੇਖ ਸਕਦੇ ਆ। ਸੋ ਇਹਨੂੰ ਦੱਬਾਂਗੇ, ਇਹ ਘੁੰਮਣ ਲੱਗ ਪੈਂਦਾ ਆ। ਜੇ ਲੈਫਟ ਵਾਲੇ ਬਟਨ ਨੂੰ ਇਸ ਤਰ੍ਹਾਂ ਦੱਬ ਦਿੰਦੇ ਆ, ਇੱਕ ਇੱਕ ਹੀ ਪਲੇਸ ਤੇ ਇਹਨੇ ਘੁੰਮਣ ਲੱਗ ਪੈਣਾ ਇਸ ਤਰ੍ਹਾਂ।
ਇਸ ਤੋਂ ਅੱਗੇ ਤੇ ਪਿੱਛੇ ਜਾਂਦਾ ਆ, ਠੀਕ ਹੈ ਜੀ। ਤੇ ਜੇ ਸਾਈਡ ਤੇ ਕਰਨਾ ਆ, ਇਸ ਤਰ੍ਹਾਂ ਚੱਲ ਜਾਣਾ ਇਹਨੇ। ਤੇ ਬਾਕੀ ਜਦੋਂ ਇਹਨੂੰ ਲੈਂਡ ਕਰਨਾ ਆ, ਇਸੇ ਬਟਨ ਨੂੰ ਥੱਲੇ ਨੂੰ ਪ੍ਰੈਸ ਕਰ ਦੇਣਾ ਆ, ਇਹਨੇ ਲੈਂਡ ਹੋ ਜਾਣਾ ਥੋੜਾ ਜਿਹਾ। ਦੇਖੋ ਜੀ, ਇਹ ਬਹੁਤ ਵਧੀਆ ਤਰੀਕੇ ਨਾਲ ਲੈਂਡ ਹੋ ਗਿਆ ਆ। ਇਹਦੀ ਕੁਆਲਿਟੀ ਬਹੁਤ ਵਧੀਆ ਆ। ਇਹ ਕੋਈ ਖਿਡੌਣਾ ਨਹੀਂ ਹੈਗਾ ਇਦਾਂ ਦਾ ਕਿ ਉਦਾਂ ਹੀ ਬਾਜ਼ਾਰ ਚੋਂ ਮਿਲ ਗਿਆ ਤਾਂ ਇਹਨੂੰ ਇਹਨੂੰ ਬਹੁਤ ਹੀ ਸੇਫਟੀ ਨਾਲ ਤੁਸੀਂ ਯੂਜ਼ ਕਰਿਓ। ਜਿਨ੍ਹਾਂ ਨੇ ਵੀ ਬਾਏ ਕਰਨਾ, ਮਹਿੰਗਾ ਹੁੰਦਾ ਆ, ਆਪਣੀਆਂ ਵੀਡੀਓ ਬਣਾਉਣ ਲਈ, ਸਭ ਕੁਝ ਕਰਨ ਲਈ ਤੁਸੀਂ ਇਹਨੂੰ ਬਾਏ ਕਰੋ। ਆਪਣਾ ਇਹ ਦੋਨੋਂ ਚੀਜ਼ਾਂ ਔਨ ਆ, ਇੱਧਰ ਵੀ ਰਿਮੋਟ ਦੀਆਂ, ਬੈਟਰੀ ਫੁੱਲ ਆ। ਤੇ ਬੈਟਰੀ ਤੁਸੀਂ ਮਹੀਨੇ ਦੇ ਵਿੱਚ ਜੇ ਨਹੀਂ ਵੀ ਯੂਜ਼ ਘੱਟ ਕਰਦੇ ਆ, ਇਹਨੂੰ ਚਾਰਜ ਕਰਕੇ ਰੱਖਣਾ ਤਾਂ ਕਿ ਕੋਈ ਬੈਟਰੀਆਂ ਨੂੰ ਪ੍ਰੋਬਲਮ ਨਾ ਆਵੇ। ਸੋ ਆਪਾਂ ਨੂੰ ਬਹੁਤ ਘੈਂਟ ਲੱਗਾ ਆ। ਤੇ ਹੁਣ ਜਿਹੜੀਆਂ ਆਉਣ ਵਾਲੀਆਂ ਵੀਡੀਓ ਆ, ਇਹਦੇ ਰਾਹੀਂ ਅਸੀਂ ਬਣਾ ਬਣਾ ਕੇ ਆਪਣੇ ਜਿਹੜੇ ਫੋਲੋ ਕਰਦੇ ਆ, ਸਾਨੂੰ ਦੇਖਦੇ ਆ, ਉਹਨਾਂ ਵਿੱਚ ਸ਼ੇਅਰ ਕਰਿਆ ਕਰਾਂਗੇ। ਸੋ ਧੰਨਵਾਦ, ਇਹ ਥੋੜਾ ਜਿਹਾ ਰਿਵਿਊ ਕਰਨਾ ਸੀ। ਬਾਕੀ ਹੋਰ ਵੀ ਜਾਣਕਾਰੀ ਜਿਹੜੀ ਆ, ਆਪਾਂ ਵੀ ਬਿਗਨਰ ਹੀ ਆ, ਆਪਾਂ ਕੋਈ ਐਡੇ ਦੂਜੇ ਨਹੀਂ ਹੈਗੇ, ਪਰ ਆਉਣ ਵਾਲੇ ਟਾਈਮ 'ਚ ਤੁਹਾਨੂੰ ਹੋਰ ਵੀ ਜ਼ਿਆਦਾ ਜ਼ਿਆਦਾ ਟ੍ਰੇਨਡ ਹੋ ਗਏ, ਆਪਾਂ ਵਧੀਆ ਕਰਨ ਲੱਗ ਪਏ, ਸੋ ਸਾਰੀ ਡਿਟੇਲ ਵਿੱਚ ਇੱਕ ਵਾਰੀ ਹੋਰ ਵੀਡੀਓ ਬਣਾ ਕੇ ਦੇਵਾਂਗੇ। ਸੋ ਧੰਨਵਾਦ ਜੀ।